ਹੁਣ ਅਸੀਂ ਆਉਂਦੇ ਹਾਂ ਜੀ ਜਿਹੜੇ ਸਾਡੇ ਲੋਕ ਆਮ ਤੌਰ ਤੇ ਜਾਣਨਾ ਚਾਹੁੰਦੇ ਨੇ ਕਿ ਹੋ ਕੀ ਰਿਹਾ ਕਮਿਊਨਿਟੀ, ਕਿਉਂਕਿ ਤੁਸੀਂ ਉੱਥੇ ਬਹੁਤ ਸਾਰੇ ਥਾਵਾਂ ਤੇ ਸਰਵਿਸਿਜ਼ ਦੇ ਰਹੇ ਹੋ ਤੇ ਤੁਹਾਨੂੰ ਲੋਕ ਵੱਧ ਅਪਰੋਚ ਕਰਦੇ ਆ। ਪਿਛਲੇ ਦਿਨਾਂ ਦੀਆਂ ਜੇ ਘਟਨਾਵਾਂ ਨਾਲ ਕੋਈ ਸਾਡੀ ਸਾਂਝ ਪਵਾ ਦਿਓ ਕਿ ਡਰਾਈਵਰਾਂ ਦੀ ਕੀ ਸਥਿਤੀ ਹੈ, ਕੁਝ ਹੋਰ ਬੰਦੇ ਫੜੇ, ਕੁਝ ਹੋਇਆ, ਕੀ ਕੁਝ ਹੋਇਆ, ਫਿਰ ਆਪਾਂ ਉਸ ਤੋਂ ਲਾਸਟ ਤੀਜੇ ਰਾਊਂਡ 'ਚ ਰਿਵਰਸ ਮਾਈਗ੍ਰੇਸ਼ਨ ਤੇ ਚੱਲਦੇ ਹਾਂ। ਅਸੀਂ ਇਹ ਵੀ ਤੁਹਾਡੇ ਤੋਂ ਸਮਝਾਂਗੇ ਕਿ ਪਿਛਲੇ ਦਿਨਾਂ 'ਚ ਕੋਈ ਅਮੈਂਡਮੈਂਟਸ ਵੀ ਆਈਆਂ, ਕੋਈ ਨਿਯਮ ਚੇਂਜ ਹੋਏ ਹੋਣ, ਕੁਝ ਨਵੇਂ ਫੈਸਲੇ, ਕੁਝ ਨਵੇਂ ਨਵੀਆਂ ਡਾਇਰੈਕਸ਼ਨਸ ਹੋਣ ਤਾਂ।
ਹਾਂ, ਕਾਫੀ ਜ਼ਿਆਦਾ ਬੁਰਾ ਹਾਲ ਹੈ ਜੀ ਇੱਥੇ ਹੁਣ। ਜਿਹੜੀ ਆ ਫੜ ਫੜਾਈ ਦਾ ਤਾਂ ਅੱਗੇ ਨਾਲੋਂ ਵੀ ਵਧੀਆ ਜ਼ਿਆਦਾ। ਹੁਣ ਤਾਂ ਜਿਹੜੇ ਲੋਕੀ ਆ ਕਈ ਕੋਰਟਾਂ ਦੀਆਂ ਡੇਟਾਂ ਤੇ ਜਾਂਦੇ, ਉੱਥੋਂ ਫੜ ਲਿੱਤੇ ਜਾਂਦੇ ਆ, ਜਾਂ ਅ, ਜਿਵੇਂ ਅੱਗੇ ਆਈਸ ਜਿਹੜੀ ਇਮੀਗ੍ਰੇਸ਼ਨ ਕਸਟਮ ਜਿਹੜੀ ਇਨਫੋਰਸਮੈਂਟ ਫੜਦੀ ਸੀ, ਉਹ ਜਾਰੀ ਆ, ਅੱਗੇ ਨਾਲੋਂ ਉਹ 'ਚ ਕੋਈ ਰਾਹਤ ਨਹੀਂ ਆ। ਤੇ ਪਰ ਇਹਦੇ ਨਾਲ ਇਹ ਆ ਕਿ ਜਿਹੜੀ ਟਰੱਕਿੰਗ ਇੰਡਸਟਰੀ ਦਾ ਬਹੁਤ ਜ਼ਿਆਦਾ ਇਹ ਤੇ ਇਫੈਕਟ ਪਿਆ, ਕਿਉਂਕਿ ਜਿਹੜੇ ਆਪਣੇ ਡਰਾਈਵਰ ਨੇ ਜ਼ਿਆਦਾ ਉਹ ਨਾਨ ਡੋਮਿਸਾਈਲ ਹੋਣ ਕਰਕੇ ਵੀ ਜਿਨ੍ਹਾਂ ਕੋਲ ਵਰਕ ਪਰਮਿਟ ਸੀ ਉਹ ਤੇ ਚਲਾਉਂਦੇ ਸੀਗੇ, ਉਹ ਹੁਣ ਬਾਹਰਲੀਆਂ ਸਟੇਟਾਂ ਡਰਦੇ ਮਾਰੇ ਨਹੀਂ ਜਾਂਦੇ, ਕਿਉਂਕਿ ਜੇ ਜਾਂਦੇ ਆ ਤਾਂ ਉਹਨਾਂ ਨੂੰ ਚਾਹੇ ਉਹਨਾਂ ਕੋਲ ਲਾਇਸੈਂਸ ਵੈਲਿਡ ਵੀ ਆ ਟਰੱਕ ਦਾ, ਇੰਸ਼ੋਰੈਂਸ ਸਭ ਕੁਝ ਆ, ਉਹਨਾਂ ਨੂੰ ਉਹਦਾ ਇਮੀਗ੍ਰੇਸ਼ਨ ਸਟੇਟਸ ਜਿਹੜਾ ਹੈਗਾ ਉਹਦੇ ਕਰਕੇ ਫੜਿਆ ਜਾਂਦਾ।
ਹੂੰ
ਤੇ ਓਕਲਾਹੋਮਾ ਬਹੁਤ ਡਰਾਈਵਰ ਫੜੇ ਆ, ਦਸ ਬਾਰਾਂ ਕੱਲ੍ਹ ਟੈਕਸਸ ਫੜੇ ਹੈਗੇ, ਪ- ਅਹ ਉਹ ਮੈਨੂੰ ਖਬਰ ਮਿਲੀ ਆ। ਤੇ ਉਹਨਾਂ ਨੂੰ ਫੜ ਲੈਂਦੇ ਆ, ਫੜ ਕੇ ਫਿਰ ਅੱਜ ਕੱਲ੍ਹ ਜ਼ਮਾਨਤ ਹੁੰਦੀ ਨਹੀਂ ਹੈਗੀ। ਬੌਂਡ ਦਾ ਸਿਸਟਮ ਇਹਨਾਂ ਨੇ ਹੁਣ ਕਾਫੀ ਜ਼ਿਆਦਾ ਬੰਦ ਹੀ ਕਰਤਾ, ਤੇ ਅੰਦਰੋਂ ਬੰਦਾ ਫਿਰ ਜ਼ਿਆਦਾ ਬੰਦੇ ਆ- ਇਹੀ ਕਹਿੰਦੇ ਵੀ ਅਸੀਂ ਡਿਪੋਰਟ ਆਪ ਹੀ ਹੋ ਜਾਂਦੇ ਵੀ ਜਾਂਦੇ ਆ। ਸੋ ਇਹਦਾ ਅਹ, ਜਿਹੜੀ ਜਿਹੜੀ ਟਰੱਕਿੰਗ ਇੰਡਸਟਰੀ ਦੇ ਵਿੱਚ ਸਾਡੇ ਪੰਜਾਬੀ ਨੇ, ਉਹਨਾਂ ਤੇ ਬਹੁਤ ਜ਼ਿਆਦਾ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ, ਤੇ ਉਹਦੇ ਪਿੱਛੇ ਇਮੀਗ੍ਰੇਸ਼ਨ ਇਨਫੋਰਸਮੈਂਟ ਹੀ ਆ।
ਅੱਛਾ, ਇਹਦੇ ਇਹਦੇ 'ਚ ਕੁਝ ਅਮੈਂਡਮੈਂਟਸ ਵੀ ਪਿਛਲੇ ਦਿਨਾਂ 'ਚ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੋਈ ਚੇਂਜ ਵੀ ਆਈ ਹੈ ਜੀ ਥੋੜੀ ਬਹੁਤ?
ਨਹੀਂ, ਇਹ ਚੇਂਜ ਹੱਕ 'ਚ ਤਾਂ ਕੋਈ ਨਹੀਂ ਆਈ, ਖਿਲਾਫ ਹੀ ਆਈ ਆ। ਹੁਣ ਇੱਕ ਬਿੱਲ ਰੱਖਿਆ ਹੈਗਾ ਸੈਨੇਟ ਤੇ ਹਾਊਸ ਦੇ ਵਿੱਚ, ਵਾਇਓਮਿੰਗ ਦੇ ਸੈਨੇਟਰ ਨੇ, ਉਹਨਾਂ ਨੇ ਸੈਨੇਟ ਰੱਖਿਆ, ਹਾਊਸ ਦੇ ਵਿੱਚ ਵੀ ਤਿੰਨ ਚਾਰ ਬੰਦਿਆਂ ਨੇ ਰੱਖਿਆ ਇਹਨਾਂ ਦੇ 'ਚ, ਕਿ ਜਿਹੜਾ ਐਗਜ਼ੈਕਟਿਵ ਆਰਡਰ ਟਰੰਪ ਨੇ ਕੀਤਾ ਸੀ, ਜਿਹੜਾ ਇੰਪਲੀਮੈਂਟ ਕੀਤਾ ਇਹਨਾਂ ਦੇ ਟਰਾਂਸਪੋਰਟੇਸ਼ਨ ਸੈਕਟਰੀ ਨੇ, ਉਸੇ ਨੂੰ ਬਿੱਲ ਦੇ ਫਾਰਮ 'ਚ ਕਰਨਾ ਵੀ ਇੰਗਲਿਸ਼ ਦੀ ਲੈਂਗੁਏਜ ਸਖਤ ਹੋਵੇ, ਇਹਨੂੰ ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਉਹਦਾ ਲਾਇਸੈਂਸ ਕੈਂਸਲ ਕਰੋ। ਉਦੋਂ ਬਾਅਦ ਜਿਹੜੇ ਬੰਦਿਆਂ ਕੋਲ ਵਰਕ ਪਰਮਿਟ ਹੈ, ਟਰੱਕ ਨਹੀਂ ਚਲਾ ਸਕਦੇ। ਸੋ ਜੇ ਉਹ ਬਿੱਲ ਹੀ ਪਾਸ ਹੋ ਗਿਆ ਹਾਊਸ ਤੇ ਸੈਨੇਟ 'ਚ, ਫਿਰ ਔਖਾ ਹੋ ਜਾਊਗਾ ਜ਼ਿਆਦਾ, ਫਿਰ ਤਾਂ ਤਕਰੀਬਨ ਕਾਨੂੰਨ ਹੀ ਬਣ ਜਾਣਾ ਉਹ। ਤੇ ਕੱਲ੍ਹ ਨੂੰ ਕੋਈ ਨਵਾਂ ਪ੍ਰੈਜ਼ੀਡੈਂਟ ਆ ਕੇ ਇਹਨੂੰ ਵਾਪਸ ਲੈਣਾ ਵੀ ਔਖਾ ਹੋ ਜੂ, ਫਿਰ ਦੁਬਾਰਾ ਬਿੱਲ ਬਣਾਉਣਾ ਪਊਗਾ। ਸੋ ਇਹਨਾਂ ਦੀ ਕੋਸ਼ਿਸ਼ ਹੈਗੀ ਆ ਵੀ ਹੁਣ ਤਾਂ ਆਰਡਰ ਹੀ ਆ ਨਾ, ਤੇ ਉਹ ਆਰਡਰ ਨੂੰ ਬਿੱਲ ਦੇ ਰੂਪ 'ਚ ਅਹ ਮਤਲਬ ਕੀਤਾ ਜਾਵੇ।
ਹੂੰ
ਸੋ ਇਹ ਇੱਕ ਨਵੀਂ ਡਿਵੈਲਪਮੈਂਟ ਆ। ਪਲੱਸ ਕੈਲੀਫੋਰਨੀਆ ਨੂੰ ਇਹਨਾਂ ਨੇ ਚਾਲੀ ਮਿਲੀਅਨ ਡਾਲਰ ਦਾ ਜਿਹੜੇ ਫੰਡ ਵਿਦਹੈਲਡ ਕਰ ਲਏ, ਰੋਕ ਲਏ ਉਹਨਾਂ ਨੇ। ਉਹ ਉਹ ਕਹਿੰਦੇ ਵੀ ਇੰਗਲਿਸ਼ ਦੀ ਰਿਕੁਆਇਰਮੈਂਟ ਨੂੰ ਸਖਤੀ ਨਾਲ ਲਾਗੂ ਨਹੀਂ ਕਰ ਰਹੇ ਜੋ ਅਸੀਂ ਚਾਹੁੰਦੇ ਆ ਵੀ ਕੀਤੀ ਜਾਵੇ।
ਹੂੰ
ਉਹ ਵੀ ਇੱਕ ਇਹਨਾਂ ਨੇ ਕੀਤਾ, ਤੇ ਇਦਾਂ ਦਾ ਕੰਮ ਚੱਲਦਾ।
ਉਹਦਾ ਉਹਦਾ ਅਸਰ ਉਹਦਾ ਉਹਦਾ ਅਸਰ ਤਾਂ ਇਮੀਗ੍ਰੈਂਟਸ ਤੇ ਹੀ ਪੈਣਾ ਹੈ ਨਾ, ਕਿ ਜੇ ਉਹ ਆਪਣੇ ਪੈਸੇ ਰਿਲੀਜ਼ ਕਰਾਉਣ ਲਈ ਕੋਈ ਸਖਤੀ ਕਰ ਦਿੰਦੇ ਨੇ ਤਾਂ ਉਹ ਤਾਂ ਆਪਣੇ ਬੰਦੇ ਜਿਹੜੇ ਗ੍ਰੀਨ ਕਾਰਡ ਹੋਲਡਰ ਉਹਨਾਂ ਨੂੰ ਵੀ ਫੜ ਲੈਂਦੇ ਜੀ, ਜੇ ਮੰਨ ਲਓ ਅੰਗਰੇਜ਼ੀ ਨਹੀਂ ਆਉਂਦੀ ਤਾਂ।
ਪਰ ਆਪ- ਹਾਂਜੀ, ਬਿਲਕੁਲ, ਅੰਗਰੇਜ਼ੀ ਦੀ ਰਿਕੁਆਇਰਮੈਂਟ ਤਾਂ ਸਿਟੀਜ਼ਨ ਤੇ ਵੀ ਲਾਗੂ ਆ, ਉਹਦਾ ਗ੍ਰੀਨ ਕਾਰਡ ਸਿਟੀਜ਼ਨਸ਼ਿਪ ਨਾਲ ਕੋਈ ਸੰਬੰਧ ਨਹੀਂ।
ਅੱਛਾ। ਹਾਂ।
ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ ਉਹਦਾ ਲਾਇਸੈਂਸ ਉਹਦੇ ਕਰਕੇ ਕਿਸੇ ਦਾ ਵੀ ਕੈਂਸਲ ਹੋ ਸਕਦਾ, ਪਰ ਜਿਹੜੇ ਬੰਦੇ ਕੋਲ ਵਰਕ ਪਰਮਿਟ ਦਾ ਉਹ ਤਾਂ ਟਰੱਕ ਚਲਾ ਹੀ ਨਹੀਂ ਨਾ ਸਕਦਾ। ਹੁਣ ਤਾਂ ਉਹ ਕਹਿੰਦੇ ਆ ਵੀ ਸੀਡੀਐਲ ਲਾਇਸੈਂਸ ਮਿਲਣਾ ਹੀ ਨਹੀਂ, ਪਰ ਜਿਹੜੇ ਜਿਹੜੇ ਗ੍ਰੀਨ ਕਾਰਡ ਸਿਟੀਜ਼ਨ ਨੇ ਅਹ, ਉਹਨਾਂ ਤੇ ਵੀ ਜਿਹੜੀ ਇੰਗਲਿਸ਼ ਰਿਕੁਆਇਰਮੈਂਟ ਤੇ ਜਿਹੜੀਆਂ ਬਾਕੀ ਰਿਕੁਆਇਰਮੈਂਟਾਂ ਨੇ ਵੀ ਆਪਣਾ ਉਹ ਜਿਹੜੀ ਲ- ਜਿਹੜੀ ਲੌਗ ਬੁੱਕ ਵਗੈਰਾ ਮੇਨਟੇਨ ਕਰਨ ਜਾਂ ਆਪਣਾ ਉਹਨਾਂ ਦੇ ਟ੍ਰੈਫਿਕ ਵਾਇਲੇਸ਼ਨ ਨਾ ਹੋਣ, ਉਹ ਉਹਨਾਂ ਤੇ ਹੈਗੀਆਂ ਲਾਗੂ।
ਨਹੀਂ, ਇਹਦੇ 'ਚ ਇੱਕ ਸਵਾਲ ਉੱਠਦਾ ਹੈ ਨਾ ਕਿ ਜਿਹੜੇ ਮੰਨ ਲਓ ਇਸ ਤਰ੍ਹਾਂ ਦੀ ਸਥਿਤੀ 'ਚ ਫੜ ਲਏ ਜਾਂਦੇ ਨੇ ਕਿ ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਜਾਂ ਇਸ ਤਰ੍ਹਾਂ ਦਾ ਇਹ ਡਿਟੇਨ ਕੀਤੇ ਜਾਂਦੇ, ਫੜ ਤਾਂ ਨਹੀਂ ਲਏ, ਹਿਰਾਸਤ ਵਿੱਚ ਤਾਂ ਨਹੀਂ ਲਏ ਜਾਂਦੇ ਹੋਣਗੇ, ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨਸ਼ਿਪ ਵਾਲੇ, ਇਹਨਾਂ ਲਈ ਫਿਰ ਕੀ ਰਸਤਾ ਕੀ ਬਚਦਾ ਜੀ? ਇਹਨਾਂ ਨੂੰ ਸਜ਼ਾ ਕੀ ਹੈ ਉੱਥੇ? ਮਤਲਬ ਕੋਈ
ਨਹੀਂ, ਅਜੇ ਅਜੇ ਹਾਂਜੀ, ਅਜੇ ਤਾਂ ਕੋਈ ਖਾਸ ਨਹੀਂ, ਅਜੇ ਤਾਂ ਸਿਰਫ ਉਹਨਾਂ ਨੂੰ ਟਿਕਟ ਦੇ ਕੇ ਜਾਂ ਵਾਰਨਿੰਗ ਦੇ ਕੇ ਛੱਡਦੇ ਜਾਂ ਟਿਕਟ ਦੇ ਦਿੰਦੇ ਆ ਜਾਂ ਕਹਿੰਦੇ ਆ ਵੀ ਇੱਦਾਂ, ਪਰ ਜਿਹੜੇ ਜਿਹੜਾ ਲਾ ਪਾਸ ਹੋ ਗਿਆ ਫਿਰ ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾ ਸਕਦਾ। ਅਜੇ ਤਾਂ ਨਹੀਂ ਕਿਸੇ ਦਾ ਇੱਦਾਂ ਹੋਇਆ ਕੈਂਸਲ ਇੱਦਾਂ ਦਾ, ਜਦ ਤੱਕ ਕਿ ਬੰਦਾ ਬਿਲਕੁਲ ਹੀ ਜ਼ਿਆਦਾ ਉਹਨੂੰ ਨਹੀਂ ਆਉਂਦੀ ਹੈਗੀ। ਜਿਵੇਂ ਇੱਕ ਦੋ ਵਾਰੀ ਤਾਂ ਵਾਰਨਿੰਗ ਦੇ ਦਿੰਦੇ ਆ, ਟਿਕਟ ਦੇ ਦਿੰਦੇ ਆ ਉਹਨੂੰ ਵੀ ਸਿੱਖ ਲਾ, ਕਰ ਲਾ, ਪਰ ਹੁਣ ਗਾਂਹ ਨੂੰ ਜੇ ਬਿੱਲ ਪਾਸ ਹੋ ਗਿਆ ਇਹਦੇ ਵਿੱਚੋਂ ਲਾਇਸੈਂਸ ਮਤਲਬ ਛੇਤੀ ਕੈਂਸਲ ਹੋ ਸਕਦਾ ਉਹਨਾਂ ਦਾ ਜਿਹੜਾ ਹੈਗਾ ਸੀਡੀਐਲ ਦਾ।
ਅੱਛਾ, ਇੱਕ ਸਵਾਲ ਜਿਹੜਾ ਪਿਛਲੇ ਦਿਨਾਂ 'ਚ ਕਾਫੀ ਆਇਆ, ਕੈਨੇਡਾ ਤੋਂ ਮੈਨੂੰ ਕਾਫੀ ਫੋਨ ਕਾਲਸ ਆਈਆਂ ਨੇ, ਜਿਹਦੇ ਵਿੱਚ ਇਹ ਪੁੱਛਿਆ ਜਾਂਦਾ ਹੈ ਕਿ ਅਮਰੀਕਨ ਜੇ ਕੋਈ ਵਰਕ ਪਰਮਿਟ ਤੇ ਆ ਉਹਦਾ ਤਾਂ ਰੱਦ ਕਰਦੇ ਆ, ਜਾਂ ਜੇ ਕੋਈ ਇਸ ਤਰ੍ਹਾਂ ਦਾ ਹੈਗਾ ਅਸਾਈਲਮ ਕੇਸ ਜਾਂ ਬਾਕੀ, ਉਹਨਾਂ ਲਈ ਤਾਂ ਉਹ ਡਿਟੇਨ ਕਰਕੇ ਵਾਪਸ ਭੇਜਣ ਦੀ ਪ੍ਰਕਿਰਿਆ। ਕੈਨੇਡਾ ਤੋਂ ਬਹੁਤ ਸਾਰੇ ਟਰੱਕ ਡਰਾਈਵਰ, ਟਰੱਕਿੰਗ ਵਾਲੇ ਇੱਧਰ ਆਉਂਦੇ ਆ, ਕੈਨੇਡਾ ਚੋਂ ਤਾਂ ਫਰੀਕੁਐਂਟਲੀ ਬਹੁਤ ਹੀ ਲੋਕ ਆਉਂਦੇ ਆ ਨਾ ਜੀ ਇੱਧਰ ਟਰੱਕ ਲੈ ਕੇ, ਉਹ ਉਹਨਾਂ ਲਈ ਕਿਹੋ ਜਿਹੀ ਸਥਿਤੀ ਬਣਦੀ ਹੈ ਜੇ ਮੰਨ ਲਓ ਉਹਨਾਂ ਨੂੰ ਰੋਕਦੇ ਆ ਜਾਂ ਵਾਇਲੇਸ਼ਨ ਦਾ ਜਾਂ ਅੰਗਰੇਜ਼ੀ ਦਾ, ਉਹਨਾਂ ਲਈ ਕੀ ਸਥਿਤੀ ਬਣਦੀ ਜੀ ਫਿਰ?
ਅੰਗਰੇਜ਼ੀ ਵਾਲਾ ਰੂਲ ਤਾਂ ਉਹਨਾਂ ਤੇ ਵੀ ਲਾਗੀ ਲਾਗੂ ਹੋਊਗਾ, ਪਰ ਉੱਦਾਂ ਜਿਹੜਾ ਉਹ ਕਿਉਂਕਿ ਉਹ ਅੰਡਰ ਟਰੀਟੀ ਹੈਗੇ ਆ, ਜਿਹੜੀ ਇਹਨਾਂ ਦੀ ਨਾਫਟਾ ਹੈਗੀ ਆ, ਉਹਦੇ ਅੰਡਰ ਮੈਕਸੀਕੋ ਤੇ ਜਿਹੜੇ ਕੈਨੇਡਾ ਦੇ ਡਰਾਈਵਰ ਆ ਉਹ ਟਰੱਕ ਚਲਾ ਸਕਦੇ, ਉਹਨਾਂ ਨੂੰ ਉਹ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਉਹ ਜਿਹੜੀ ਨਾਨ ਸੀਡੀਐਲ ਕੈਟਾਗਰੀ 'ਚ ਨਹੀਂ ਆਉਂਦੇ, ਉਹ ਵਰਕ ਪਰਮਿਟ ਵਾਲੀ ਕੈਟਾਗਰੀ 'ਚ ਨਹੀਂ ਆਉਂਦੇ ਜਿਹੜੀ ਕੱਢੀ ਆ ਉਹ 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 ਬੇਸਿਕਲੀ ਦੂਜੀ ਕੈਟਾਗਰੀ 'ਚ ਆਉਂਦੇ ਜਿਹੜੇ ਗ੍ਰੀਨ ਕਾਰਡ ਸਿਟੀਜ਼ਨ ਚਲਾਉਂਦੇ ਉਸ 'ਚ। ਪਰ ਉਹਦੇ 'ਚ ਐ ਵੀ ਜਿਹੜੀ ਜੇ ਇੰਗਲਿਸ਼ ਨਹੀਂ ਆਉਂਦੀ ਫੇਰ ਪ੍ਰੋਬਲਮ ਉਹਨਾਂ ਨੂੰ ਵੀ ਆ ਸਕਦੀ ਆ।
ਹੂੰ ਨਹੀਂ, ਸਜ਼ਾ ਕੀ ਹੈ ਉਹ? ਉਹਦੇ ਵਿੱਚ ਉਹਨਾਂ ਦਾ ਕਰ ਕੀ ਸਕਦੇ ਆ? ਇਹ ਸਵਾਲ ਬੜਾ ਆਉਂਦਾ ਨਾ।
ਪਰ ਕੁਝ ਨਹੀਂ, ਲਾਇਸੈਂਸ ਲਾਇਸੈਂਸ ਕੈਂਸਲ ਥੋੜੀ ਕਰ ਲੈਣਗੇ ਜਿਹੜਾ ਕੈਨੇਡਾ ਦਾ ਹੈ, ਉਹਨਾਂ ਨੂੰ ਕਹਿ ਲੈਣਗੇ ਵੀ ਗਾਂਹ ਤੋਂ ਵਾਪਸ ਨਾ ਆਈ, ਜਾਂ ਉਹਦਾ ਅਹ, ਜਿਹੜਾ ਉਹ- ਉਹਦੀ ਐਂਟਰੀ ਬੰਦ ਕਰ ਸਕਦੇ ਆ ਉੱਥੇ ਬਾਰਡਰ ਤੇ ਵੀ ਇਹਨੂੰ ਐਂਟਰ ਨਹੀਂ ਦਿੰਦੇ ਉਹ। ਪਰ ਜਿਹੜਾ ਲਾਇਸੈਂਸ ਜਿਹੜਾ ਜਿਹੜਾ ਕੈਨੇਡੀਅਨ ਲਾਇਸੈਂਸ ਆ ਉਹ ਨਹੀਂ ਵਾਪਸ ਹੋਣਾ।
ਐਂਟਰੀ ਐਂਟਰੀ ਬੈਨ ਐਂਟਰੀ ਬੈਨ ਕਰ ਸਕਦੇ ਆ।
ਐਂਟਰੀ ਬੈਨ ਕਰ ਸਕਦੇ ਜਾਂ ਜਿਹੜੀ ਇੱਥੇ ਪਰਮਿਸ਼ਨ ਦਿੱਤੀ ਹੋਈ ਹੈ ਚ- ਜਿਹੜੀ ਚਲਾਉਣ ਦੀ ਵਾਪਸ ਲੈ ਸਕਦੇ ਆ। ਕੋਈ ਪਰਮਿਸ਼ਨ ਤਾਂ ਇਹਨਾਂ ਕੋਲੇ ਕੋਈ ਹੋਊਗੀ ਨਾ ਜਿਹੜਾ ਇੱਥੇ ਚਲਾਉਂਦੇ ਆ ਅਮਰੀਕਾ 'ਚ, ਉਹ ਜਿਹੜੀ ਹੈਗੀ ਉਹ ਵਾਪਸ ਉਹ ਵਾਪਸ ਕੀਤੀ ਜਾ ਸਕਦੀ।
ਹਾਂ, ਇਹ ਨਹੀਂ ਮੈਂ
ਜਿਹੜਾ ਉਹਨਾਂ ਦਾ ਵੀਜ਼ਾ ਹੈਗਾ, ਜੇ ਹੁਣ ਟ੍ਰੀਟੀ ਅੰਡਰ ਵੀਜ਼ਾ ਰਿਵੋਕ ਕੀਤਾ ਜਾ ਸਕਦਾ, ਐਂਟਰੀ ਬੰਦ ਕੀਤੀ ਜਾ ਸਕਦੀ ਇਨ ਅਦਰ ਵਰਡਸ।
ਹਾਂ, ਮਤਲਬ ਐਜ਼ ਏ ਇੰਡੀਵਿਜੂਅਲ ਤਾਂ ਕਿਸੇ ਦੀ ਐਂਟਰੀ ਬੈਨ ਹੋ ਸਕਦੀ ਹੈ ਨਾ, ਟ੍ਰੀਟੀ ਤਾਂ।
ਪਰ ਹਾਂ, ਉਹ ਫਿਰ ਕੈਨੇਡਾ 'ਚ ਹੀ ਚਲਾਊ, ਮਤਲਬ ਉਹ- ਉਹਦਾ ਲਾਇਸੈਂਸ ਨਹੀਂ ਖਤਮ ਹੋਣਾ ਵੀ ਜੇ ਜੇ- ਹੁਣ ਜੇ ਉਹਦੇ ਕੋਲ ਵੈਲਿਡ ਕੈਨੇਡਾ ਦਾ ਲਾਇਸੈਂਸ ਆ ਉੱਥੇ ਚਲਾ ਸਕਦਾ, ਪਰ ਅਮਰੀਕਾ 'ਚ ਐਂਟਰੀ ਬੰਦ ਹੋ ਸਕਦੀ।
ਠੀਕ ਹੈ। ਹੁਣ ਆਪਾਂ ਆਉਂਦੇ ਹਾਂ ਜੀ ਲਾਸਟ ਜਿਹੜਾ ਤੁਸੀਂ ਰਿਵਰਸ ਮਾਈਗ੍ਰੇਸ਼ਨ ਦਾ ਜ਼ਿਕਰ ਕਰ ਰਹੇ ਸੀਗੇ ਕਿ ਬਹੁਤ ਸਾਰੇ ਲੋਕ ਵਾਪਸ ਇੰਡੀਅਨ ਜਿਹੜੇ ਨੇ, ਖਾਸ ਤੌਰ ਤੇ ਪੰਜਾਬੀ, ਸਿੱਖ, ਇਹ ਵੀ ਮਨ ਬਣਾ ਚੁੱਕੇ ਨੇ ਜਾਂ ਕੁਝ ਨਾ ਕੁਝ ਲੋਕ ਤੁਹਾਡੇ ਰਾਬਤੇ ਜਿਹੜੇ ਆਉਂਦੇ ਨੇ। ਤੁਸੀਂ ਇਹ ਵੀ ਦੱਸ ਰਹੇ ਸੀ ਕਿ ਕੋਈ ਰਿਪੋਰਟ ਜਿਹੜੀ ਉਹ ਵੀ ਜਿਹੜੀ ਸ਼ੋਅ ਕਰ ਰਹੀ ਹੈ ਕਿ ਹੁਣ ਪਿਛਲੇ ਇੱਕ ਅਰਸੇ ਵਿੱਚ ਆਏ ਘੱਟ ਨੇ, ਗਏ ਜ਼ਿਆਦਾ ਨੇ ਅਮਰੀਕਾ ਤੋਂ। ਇਹ ਇੱਕ ਵਾਰੀ ਸਾਂਝ ਪਵਾ।
ਹਾਂਜੀ, ਇੱਕ ਰਿਪੋਰਟ ਆਈ ਹੈ, ਬਹੁਤ ਇੰਪੋਰਟੈਂਟ ਸਟੱਡੀ ਹੈ ਕਿ ਪਿਛਲੇ ਤੀਹ ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਆਉਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ, ਜਾਣ ਵਾਲਿਆਂ ਦੀ ਜ਼ਿਆਦਾ, ਤੇ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਹੈ। ਮੇਰੇ ਦਫ਼ਤਰਾਂ 'ਚ ਤਕਰੀਬਨ ਹਰ ਵੀਕ ਹੀ ਮੈਨੂੰ ਸੱਤ ਅੱਠ ਬੰਦੇ ਇਦਾਂ ਦੇ ਮਿਲ ਜਾਂਦੇ ਅੱਡ ਅੱਡ ਦਫ਼ਤਰਾਂ ਜਿਹੜੇ ਕਹਿੰਦੇ ਅਸੀਂ ਵਾਪਸ ਜਾਣਾ। ਇਹਨਾਂ ਜ਼ਿਆਦਾ ਉਹ ਨੇ ਜਿਹੜੇ ਜ਼ਿਆਦਾ ਫੈਮਲੀਆਂ ਨਾਲ ਆਏ, ਜਿਨ੍ਹਾਂ ਦੇ ਹਸਬੈਂਡ ਵਾਈਫ ਤੇ ਬੱਚੇ ਇੱਥੇ ਨਾਲ ਆਏ ਆ, ਜਾਂ ਜਿਹੜੇ ਕਈ ਵਿਜ਼ਟਰ ਵੀਜ਼ੇ ਤੇ ਵੀ ਆਏ ਆ, ਜਾਂ ਕਈ ਹੋਰਾਂ ਮੁਲਕਾਂ ਤੋਂ ਵੀ ਆਏ ਜਿਨ੍ਹਾਂ ਕੋਲੇ ਕੋਈ ਵਰਕ ਪਰਮਿਟ ਜਾਂ ਸਟੇਟਸ ਕਿਸੇ ਹੋਰਲੇ ਮੁਲਕ 'ਚ ਹੈਗਾ, ਸਪੈਸ਼ਲੀ ਇਟਲੀ 'ਚ ਹੈਗਾ ਜਾਂ ਪੋਰਚੁਗਲ 'ਚ ਹੈਗਾ ਜਾਂ ਫਰਾਂਸ ਜਾਂ ਇਹਨਾਂ ਮੁਲਕਾਂ 'ਚ ਕੋਈ ਮਤਲਬ ਜਾ ਸਕਦੇ ਉਹਨਾਂ ਕੋਲੇ ਕੋਈ, ਜਿਵੇਂ ਕਈ ਰਹੇ ਹੁੰਦੇ ਨੇ ਉੱਥੇ, ਵਰਕ ਪਰਮਿਟ ਕਦੇ ਮਿਲਿਆ ਸੀ ਜਾਂ ਰੀਨਿਊ ਕਰਾ ਸਕਦੇ ਆ ਉਹਨੂੰ। ਉਹ ਬੰਦਿਆਂ ਦਾ ਟ੍ਰੈਂਡ ਕਾਫੀ ਵਾਪਸ ਜਾਣ ਦਾ ਹੋ ਗਿਆ। ਕਈ ਜਿਹੜੇ ਕੈਨੇਡਾ ਤੋਂ ਇੱਥੇ ਆਏ ਸੀ, ਸਟੂਡੈਂਟ ਵੀਜ਼ਾ ਉੱਥੇ ਸੀਗਾ, ਆ ਗਏ ਉੱਦਾਂ ਹੀ, ਤੇ ਉਹ ਵੀ ਮੁੜਨ ਲੱਗੇ ਆ। ਕਾਫੀ ਲੋਕੀ ਮੁੜ ਰਹੇ ਆ ਕਿਉਂਕਿ ਅੱਜ ਹੁਣ ਟਰੱਕਿੰਗ ਦਾ ਕੰਮ ਹੋ ਗਿਆ ਨਾ, ਇਹ ਤੇ ਅਸਰ ਪੈ ਗਿਆ। ਜਦੋਂ ਹੁਣ ਡਰਾਈਵਰ ਜਿਹੜੇ ਆਪਣੇ ਕੋਲ ਵਰਕ ਪਰਮਿਟ ਆ, ਉਹਨਾਂ ਨੇ ਹੁਣ ਟਰੱਕ ਛੱਡਤੇ, ਉਦੋਂ ਬਾਅਦ ਫਿਰ ਜਿਹੜੇ ਦੂਜੇ ਕੰਮ ਨੇ ਉਹਨਾਂ ਤੇ ਵੀ ਅਸਰ ਪੈਣਾ। ਇੰਨੀ ਇੱਥੇ ਇੰਪਲੋਇਮੈਂਟ ਹੈ ਹੀ ਨਹੀਂ ਵੀ ਇੰਨੇ ਬੰਦਿਆਂ ਨੂੰ ਆ ਊਬਰ ਹੋ ਜਾਊਗੀ ਜਾਂ ਉਹ ਟੈਕਸੀ ਚਲਾ ਲੈਣਗੇ ਜਾਂ ਸਟੋਰਾਂ ਤੇ ਕੰਮ ਮਿਲ ਜੂਗਾ, ਉਹਦੇ ਨਾਲ ਵੀ ਹੋਊਗੀ। ਪਲੱਸ ਜਿਹੜੇ ਫੜੇ ਜਾਂਦੇ ਆ ਬੰਦੇ, ਉਹਨਾਂ ਚੋਂ ਬਾਹਰ ਤਾਂ ਕਿਸੇ ਨੇ ਆਉਣਾ ਨਹੀਂ ਹੁੰਦਾ, ਉਹ 'ਚ ਨੱਬੇ ਪਰਸੈਂਟ ਬੰਦੇ ਆਪ ਹੀ ਲਿਖ ਕੇ ਦੇ ਦਿੰਦੇ ਆ ਵੀ ਅਸੀਂ ਵਾਪਸ ਜਾਣਾ, ਤੇ ਉਹਦੇ ਕਰਕੇ ਰਿਵਰਸ ਮਾਈਗ੍ਰੇਸ਼ਨ ਜ਼ੋਰਾਂ ਤੇ ਆ।
ਹੂੰ
ਤੇ ਜੇ ਇਦਾਂ ਹੀ ਸਖਤੀ ਜਾਰੀ ਰਹੀ, ਅਗਲਾ ਸਾਲ ਤੱਕ ਇੱਥੋਂ ਕਾਫੀ ਬੰਦੇ ਵਾਪਸ ਮੁੜਨਗੇ।
ਇਹ ਤਾਂ ਬਿਲਕੁਲ ਸਹੀ ਸਥਿਤੀ ਹੈ ਕਿ ਲੋਕ ਕਹਿੰਦੇ ਆ ਕਿ ਇੱਥੋਂ ਡਿਪੋਰਟ ਹੋਣ ਨਾਲੋਂ ਉਹ ਤਾਂ ਆਪਣੇ ਆਪ ਹੀ ਛੱਡ ਜਾਓ। ਇਹ ਵੀ ਫਰਕ ਹੈ, ਉਹ ਡਿਪੋਰਟ ਕਰਨ ਜਾਂ ਆਪ ਲਿਖ ਕੇ ਬੰਦਾ ਦੇ ਦੇ ਤਾਂ ਫਿਰ ਉਹਨਾਂ ਦਾ ਵੀਜ਼ਾ ਵੂਜ਼ਾ ਬਚ ਜਾਂਦਾ ਜੀ, ਜਾਂ ਦੁਬਾਰਾ ਆਉਣ ਦੀ ਸੰਭਾਵਨਾ ਬਚ ਜਾਂਦੀ ਹੈ?
ਨਹੀਂ, ਵੀਜ਼ਾ ਨਹੀਂ ਬਚਦਾ, ਕਿਉਂਕਿ ਜੇ ਤੁਸੀਂ ਓਵਰਸਟੇ ਕਰਕੇ ਤੁਹਾਨੂੰ ਪੰਜ ਸਾਲ ਦਾ ਬਾਰ ਲੱਗ ਹੀ ਜਾਣਾ। ਸਿਰਫ ਫੜੇ ਜਾਣ ਤੋਂ ਜਿਹੜੇ ਹੈਗੇ ਬੰਦੇ ਬਚ ਜਾਂਦੇ, ਫੜੇ ਜਾਣ ਤੋਂ ਬਚ ਜਾਣਗੇ। ਪਰ ਜਿਹੜਾ ਇੱਕ ਵਾਰੀ ਇਹ ਨਹੀਂ ਹੈਗਾ ਜੇ ਆਪ ਲਿਖ ਕੇ ਦੇ ਦੋਗੇ ਤਾਂ ਵੀਜ਼ਾ ਬਚ ਜਾਊਗਾ। ਜੇ ਤੁਸੀਂ ਓਵਰਸਟੇ ਕਰਕੇ ਨਾ ਇੱਥੇ ਛੇ ਮਹੀਨੇ ਤੋਂ ਵੱਧ ਅਮਰੀਕਾ ਚਾਹੇ ਅਸਾਈਲਮ ਲਾਤਾ, ਚਾਹੇ ਉੱਦਾਂ ਹੀ ਜਿਹੜੇ ਇਲੀਗਲ ਐਂਟਰ, ਉਹਦਾ ਵੀਜ਼ਾ ਤਾਂ ਹੈ ਹੀ ਨਹੀਂ।
ਹੂੰ
ਤੇ ਜਿਹਦਾ ਹੈਗਾ ਵੀ ਆ ਵਿਜ਼ਟਰ ਵੀਜ਼ਾ ਜਾਂ ਸਟੂਡੈਂਟ ਤੇ ਓਵਰਸਟੇ ਕਰ ਗਿਆ, ਉਹ ਜੇ ਵਾਪਸ ਜਾਂਦਾ ਤਾਂ ਉਹ ਵੀਜ਼ਾ ਨਹੀਂ ਹੋਣਾ, ਵੀਜ਼ਾ ਤਾਂ ਕੈਂਸਲ ਹੀ ਆ। ਲੇਕਿਨ ਫੜੇ ਜਾਣ ਤੋਂ ਬਚ ਜਾਊਗਾ। ਅਮਰੀਕਾ 'ਚ ਤਾਂ ਉਹਦਾ ਆਉਣਾ ਦੁਬਾਰਾ ਮਤਲਬ ਐਟਲੀਸਟ ਪੰਜ ਸਾਲ ਬਹੁਤ ਮੁਸ਼ਕਲ ਆ, ਪਰ ਹੋਰਾਂ ਮੁਲਕਾਂ 'ਚ ਚਲੇ ਜਾਂਦੇ ਨੇ। ਇੱਥੇ ਮੈਂ ਕਈ ਬੰਦਿਆਂ ਨੂੰ ਜਾਣਦਾ ਜਿਹੜੇ ਇੱਥੋਂ ਇੰਡੀਆ ਗਏ, ਉਦੋਂ ਬਾਅਦ ਕੈਨੇਡਾ ਆ ਗਏ ਜਾਂ ਆਸਟ੍ਰੇਲੀਆ ਆ ਗਏ ਪੰਦਰਾਂ ਵੀਹ ਦਿਨ ਮਹੀਨੇ ਦੇ ਵਿੱਚ ਹੀ। ਤੇ ਇਹਨਾਂ ਕੋਲ ਹੋਰਾਂ ਮੁਲਕਾਂ ਦੇ ਵਿੱਚ ਇਹ ਮਤਲਬ ਜਾ ਸਕਦੇ ਨੇ, ਉਹ 'ਚ ਪਾਬੰਦੀ ਨਹੀਂ ਹੈਗੀ, ਪਰ ਅਮਰੀਕਾ 'ਚ ਆਉਣਾ ਮੁਸ਼ਕਲ ਹੋ ਜਾਊਗਾ।
ਵੈਸੇ ਆਪਣੇ ਲੋਕਾਂ ਦੀ ਉੱਥੇ ਸਥਿਤੀ ਸਰਦਾਰ ਜਸਪ੍ਰੀਤ ਸਿੰਘ ਜੀ ਕਿਹੋ ਜਿਹੀ ਹੈ? ਸਾਡੇ ਲੋਕ ਕਾਫੀ ਸੌਖੇ ਨੇ ਜੀ, ਜਿਹੜੇ ਰੂਟੀਨ ਦੇ, ਮੈਂ ਵੱਡੇ ਧਨਾਢਾਂ ਦੀ ਗੱਲ ਨਹੀਂ ਕਰਦਾ, ਜੇ ਦੋ ਪੀੜ੍ਹੀਆਂ ਤੋਂ ਗਏ ਉਹਨਾਂ ਦੀ ਨਹੀਂ ਕਰਦਾ, ਜਿਹੜੇ ਸਧਾਰਨ ਲੋਕ ਸੀ ਜਿਹੜੇ ਟਰੱਕਿੰਗ ਜਾਂ ਬਾਕੀ ਕੰਮ ਕਰ ਰਹੇ ਸੀ, ਇਹ ਸੌਖੇ ਸੀਗੇ ਜੀ? ਵੈਸੇ ਐਵਰੇਜ ਇਨਕਮ ਕਿੰਨੀ ਕੁ ਸਾਡੇ ਲੋਕਾਂ ਦੀ ਹੁੰਦੀ ਹੈ ਜੀ ਆਮ ਸਧਾਰਨ ਦੀ?
ਕਾਫੀ ਇਨਕਮ ਸੀ ਜੀ ਇੱਥੇ। ਜਿਹੜਾ ਹੁਣ ਇੱਕ ਟਰੱਕ ਡਰਾਈਵਰ ਜਿਹੜਾ ਵਿਚਾਰਾ ਵਰਕ ਪਰਮਿਟ ਵਾਲਾ ਵੀ ਕੋਈ ਚਲਾਉਂਦਾ ਸੀ, ਉਹਦੀ ਵੀ ਸੱਤ ਤੋਂ ਅੱਠ ਹਜ਼ਾਰ ਡਾਲਰ ਦੀ ਇਨਕਮ ਸੀਗੀ ਮਹੀਨੇ ਦੀ, ਤੇ ਜਿਹੜਾ ਡਰਾਈਵਰੀ ਵੀ ਕਰਦਾ ਸੀ ਉਹਦੀ ਵੀ ਪੰਜ ਛੇ ਹਜ਼ਾਰ ਤੋਂ ਤੋਂ ਸੀਗੀ।
ਹੂੰ
ਜਿਹੜੇ ਸਟੋਰਾਂ 'ਤੇ ਵੀ ਕੰਮ ਕਰਦੇ ਨੇ, ਜਿਹੜਾ ਕਿ ਮਤਲਬ ਜਿਹਨਾਂ ਕੋਲ ਵਰਕ ਪਰਮਿਟ ਨੇ ਜਾਂ ਐਕਸਪੀਰੀਅੰਸ ਆ, ਉਹਨਾਂ ਦੀ ਵੀ ਚਾਰ ਤੋਂ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਇਨਕਮ ਹੀ ਹੋਊਗੀ ਮਹੀਨੇ ਦੀ।
ਹੂੰ
ਤੇ ਬਾਕੀ ਦਾ ਇੱਥੇ ਜਿਹੜੇ ਲੋਕ ਨੇ ਜ਼ਿਆਦਾ, ਜਿਹੜੇ ਅਮਰੀਕਨ ਆਪਣੇ ਹੈਗੇ ਆ ਅਮਰੀਕਾ ਦੇ ਵਿੱਚ, ਉਹ ਜ਼ਿਆਦਾ ਪੜ੍ਹੇ ਲਿਖੇ ਨੇ, ਜਿੱਦਾਂ ਡਾਕਟਰ ਨੇ, ਇੰਜੀਨੀਅਰ ਨੇ ਜਾਂ ਹੋਰ ਜਿਹੜੇ ਹੈਗੇ ਪ੍ਰੋਫੈਸ਼ਨਾਂ 'ਚ ਹੈਗੇ ਆ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ। ਉਹਨਾਂ ਦੀ ਤਾਂ ਜਿਹੜੀ ਇਨਕਮ ਵੀ ਠੀਕ ਆ, ਇਕੋਨਮੀ ਐਜ਼ it is ਠੀਕ ਚੱਲ ਰਹੀ ਆ, ਜੇ ਕੋਈ ਉਹੋ ਜਿਹੀਆਂ ਲੇ ਆਫਸ ਨਹੀਂ ਹੈਗੀਆਂ। ਜ਼ਿਆਦਾ ਜਿਹੜੀ ਪ੍ਰੋਬਲਮ ਅਸੀਂ ਦੇਖ ਰਹੇ ਹਾਂ, ਉਹ ਤਾਂ ਜਿਹੜੇ ਅਨਡਾਕੂਮੈਂਟਡ ਬੰਦੇ ਜਿਹੜੇ ਬਾਰਡਰ ਲੰਘ ਕੇ ਆਏ ਆ, ਜਿਨ੍ਹਾਂ ਕੋਲ ਵਰਕ ਪਰਮਿਟ ਨੇ ਜਾਂ ਇਮੀਗ੍ਰੇਸ਼ਨ ਰਿਲੇਟਡ ਨੇ, ਉਹਨਾਂ ਨੂੰ ਨੇ, ਜਾਂ ਗ੍ਰੀਨ ਕਾਰਡ ਹੋਲਡਰਾਂ ਨੂੰ ਹੈਗੀਆਂ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਆ, ਤੇ ਜਾਂ ਫਿਰ ਜਿਹੜੇ ਉੱਥੇ ਆਉਂਦੇ ਆ, ਜਿੱਦਾਂ ਹੁਣ ਬਾਰਡਰ ਕ੍ਰਾਸ ਕਰਕੇ ਸਵਾਲ ਪੁੱਛਦੇ, ਉਹਨਾਂ ਬੰਦਿਆਂ ਨੂੰ।
ਹੂੰ
ਅਦਰਵਾਈਜ਼ ਤਾਂ ਕੋਈ ਪ੍ਰੋਬਲਮ ਹੁਣ ਹੈ ਨਹੀਂ ਹੈ ਜੀ।
ਅਸਾਈਲਮ ਦੀ ਕੀ ਸਥਿਤੀ ਹੈ ਜੀ? ਅਸਾਈਲਮ ਵਾਲੇ ਕੇਸ ਹੁਣ ਕੋਈ ਅਪਰੂਵ ਹੋ ਰਹੇ ਕਿ ਨਹੀਂ? ਕਿਉਂਕਿ ਕੈਨੇਡਾ 'ਚ ਵੀ ਹੁਣ ਬਹੁਤ ਬਲਕ 'ਚ ਰੱਦ ਕਰ ਰਹੇ ਨੇ ਜੀ ਉਹ ਅਸਾਈਲਮ ਵਾਲੇ ਮਾਮਲੇ।
ਅਸਾਈਲਮ ਵਾਲਿਆਂ ਤੇ ਅਸਰ ਪਿਆ ਜੀ, ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਇਹਨੇ ਹੁਣ ਕਾਫੀ ਇਮੀਗ੍ਰੇਸ਼ਨ ਦੇ ਜੱਜ ਕੱਢੇ ਆ। ਤਕਰੀਬਨ ਇਹਨਾਂ ਨੇ ਸੌ ਤੋਂ ਉੱਤੇ ਜਿਹੜੇ ਜੱਜ ਸੀ ਉਹ ਕੱਢਤੇ, ਜਿਹੜੇ ਕਿ ਅਪਰੂਵ ਕਰਦੇ ਸੀ ਦੂਜਿਆਂ ਨੂੰ ਮੈਸੇਜ ਦੇਣ ਲਈ ਕਿ ਅਸੀਂ ਜਿਹੜੇ ਪਾਸ ਕਰਦੇ ਆ ਉਹ ਕੱਢ ਦਾਂਗੇ।
ਹੂੰ
ਤਾਂ ਸਖਤੀ ਤਾਂ ਅਸਾਈਲਮ ਤੇ ਕਾਫੀ ਜ਼ਿਆਦਾ ਹੈਗੀ ਆ ਤੇ ਇਹਦੇ ਨਾਲ ਪਾਸਿੰਗ ਪਰਸੈਂਟੇਜ ਬਹੁਤ ਘਟੀ ਆ। ਜਿਵੇਂ ਅੱਗੇ ਨਾਲੋਂ, ਅੱਗੇ ਸਮਝ ਲਓ ਜੇ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ ਕੇਸ ਪਾਸ ਹੁੰਦੇ ਸੀ, ਹੁਣ ਵੀਹ ਪਰਸੈਂਟ ਤੇ ਹੈਗੇ ਆ, ਪਾਸ ਹੁੰਦੇ ਆ ਪਰ ਬਹੁਤ ਘੱਟ ਆ, ਅਸਰ ਪਿਆ ਇਹਦਾ।
ਇਹ ਐਚ ਵਨ ਬੀ ਦੀ ਕੀ ਪੋਜੀਸ਼ਨ ਹੈ ਜੀ ਹੁਣ? ਲੇਟੈਸਟ ਕੁਝ ਅਪਡੇਟ ਹੈ ਉੱਤੇ?
ਐਚ ਵਨ ਬੀ ਜਿਹੜੀ ਰੀਨਿਊਅਲ ਆ, ਜਿਹੜੇ ਬੰਦੇ ਆਲਰੇਡੀ ਉੱਤੇ ਹੈਗੇ ਉਹ ਤਾਂ ਉਹ ਤਾਂ ਕਰ ਹੀ ਰਹੇ ਆ, ਉਹਨਾਂ ਤੇ ਕੋਈ ਅਸਰ ਨਹੀਂ। ਪਰ ਨਵਿਆਂ ਤੇ ਇਹਨਾਂ ਨੇ ਕਿਹਾ ਕਿ ਹੁਣ ਅਗਲੇ ਸਾਲ ਜਿਹੜੇ ਬਣਨਗੇ ਰੂਲ, ਉਹਦੇ 'ਚ ਇੱਕ ਲੱਖ ਡਾਲਰ ਕੰਪਨੀ ਜਿਹਨੇ ਕੋ ਹਾਇਰ ਕਰਨਾ ਜਮ੍ਹਾਂ ਕਰਾਊਗੀ, ਜਿਹੜਾ EMPLOYEE ਆ ਉਹਦੀ ਤਨਖਾਹ ਡੇਢ ਲੱਖ ਤੋਂ ਵੱਧ ਚਾਹੀਦੀ ਆ, ਇਦਾਂ ਦੀਆਂ ਗੱਲਾਂ ਤੇ ਉਹਦਾ ਅਜੇ ਦਾ ਅਸਰ ਕੋਈ ਨਹੀਂਗਾ। ਪਰ ਇੱਕ ਗੱਲ ਜ਼ਰੂਰ ਆ ਕਿ ਐਚ ਵਨ ਬੀ ਵਾਲਿਆਂ 'ਚ ਵੀ ਰਿਵਰਸ ਮਾਈਗ੍ਰੇਸ਼ਨ ਬਾਰੇ ਸੋਚਣ ਲੱਗ ਗਏ ਆ ਲੋਕ, ਕਿ ਉਹਨਾਂ ਨੂੰ ਹੁੰਦਾ ਵੀ ਜੇ ਰੀਨਿਊ ਨਾ ਹੋਵੇ ਤਾਂ ਅਸੀਂ ਕੀ ਕਰੀਏ। ਉਧਰੋਂ ਕੈਨੇਡਾ ਨੇ ਵੀ ਐਲਾਨ ਕਰਤਾ ਕਿ ਅਸੀਂ ਲੈਣ ਨੂੰ ਤਿਆਰ ਹਾਂ। ਸ਼ਾਇਦ ਕੈਨੇਡਾ ਕੋਈ ਸਕੀਮ ਜਾਂ ਬਿੱਲ ਲੈ ਕੇ ਆਵੇ ਅਗਲੇ ਸਾਲ ਜਿਹੜੇ ਐਚ ਵਨ ਬੀ ਵਾਲਿਆਂ ਨੂੰ ਲਿਊਰ ਕਰੂ। ਉਹਦਾ ਫਿਰ ਜਦੋਂ ਉਹੋ ਜਿਹੀ ਸਕੀਮ ਕੋਈ ਆ ਗਈ ਉਹਨਾਂ ਦੀ, ਫੇਰ ਐਚ ਵਨ ਬੀ ਦਾ ਅਸਰ ਪੈਣਾ।
ਅੱਛਾ, ਜਿਹੜੇ ਮੋਟੇ ਤੌਰ ਤੇ ਕਾਰਪੋਰੇਟਰ ਨੇ ਉਹ ਵੀ ਇਹਦੇ ਤੇ ਕੋਈ ਰਿਐਕਟ ਸਰਕਾਰ ਨਾਲ, ਕਿਉਂਕਿ ਸਰਕਾਰਾਂ ਚੱਲਦੀਆਂ ਤੇ ਬੜੀ ਵਾਰੀ ਉਹਨਾਂ ਦੇ ਸਹਿਯੋਗ ਨਾਲ ਨੇ, ਜਿਹੜੇ ਵੱਡੇ ਇਹ ਗੂਗਲ ਵਰਗੇ ਨੇ, ਮਾਈਕਰੋਸਾਫਟ ਵਰਗੇ ਨੇ, ਇਹ ਅਦਾਰੇ ਟਰਾਈ ਨਹੀਂ ਕਰ ਰਹੇ ਜੀ ਕਿ ਇਸ ਤਰ੍ਹਾਂ ਦੇ ਸਖਤ ਬਿੱਲ ਦੇ ਉੱਤੇ ਕੋਈ ਇਹਨਾਂ ਨੂੰ ਮਨਾ ਲਿਆ ਜਾਵੇ? ਕਿਉਂਕਿ ਉਹਨਾਂ ਕੋਲ ਵਰਕਫੋਰਸ ਇਹੀ ਹੈ ਜੀ।
ਕਰ ਰਹੇ ਹੋਣ, ਹਾਂਜੀ ਕਰ ਰਹੇ ਹੁਣ, ਹਾਂ ਕਰ ਰਹੇ ਹੋਣਗੇ। ਲੌਬਿੰਗ ਤੇ ਇਹਨਾਂ ਦੀ ਚੱਲਦੀ ਆ, ਹਰ ਪਾਸਿਓਂ ਚੱਲਦੀ ਇਹਨਾਂ ਦੀ ਤਾਂ ਕਾਫੀ ਹੈਗੀ ਆ। ਪਰ ਅਜੇ ਸਰਕਾਰ ਦਾ ਰੁਖ ਜਿਹੜਾ ਹੈਗਾ ਸਖਤ ਆ। ਇਹਦਾ ਅਗਲੇ ਸਾਲ ਇਲੈਕਸ਼ਨ ਤੇ ਤੇ ਇਕੋਨਮੀ ਤੇ ਅਸਰ ਪਊਗਾ। ਜੇ ਐਚ ਵਨ ਕਰਕੇ ਇਹਨਾਂ ਗੱਲਾਂ ਕਰਕੇ ਇਕੋਨਮੀ ਤੇ ਅਸਰ ਪੈ ਗਿਆ ਤੇ ਫਿਰ ਇਹ ਇਸ ਗੱਲ ਤੇ ਅਸਰ ਪੈਣਾ। ਪਰ ਜਿਹੜੀਆਂ ਕੰਪਨੀਆਂ ਵੀ ਦੋ ਕਿਸਮ ਦੀਆਂ ਨੇ, ਇੱਕ ਤਾਂ ਉਹ ਨੇ ਜਿਹੜੇ ਕਹਿੰਦੇ ਨੇ ਵੀ ਨਹੀਂ ਤੁਸੀਂ ਬੰਦੇ ਕੱਢੋ, ਜਿਨ੍ਹਾਂ ਨੂੰ ਕਿ ਅਸਰ ਘੱਟ ਪੈਂਦਾ, ਪਰ ਜਿਨ੍ਹਾਂ ਨੂੰ ਜ਼ਿਆਦਾ ਹਾਈ ਟੈਕ ਜਿਹੜੀ ਇੰਡਸਟਰੀ ਆ, ਜਿਹੜੀ ਕਿ ਸਾਰੀ ਇੱਥੇ ਕੈਲੀਫੋਰਨੀਆ 'ਚ ਬੇਸਿਕਲੀ ਹੈਗੀ ਆ, ਸਿਲੀਕਨ ਵੈਲੀ 'ਚ, ਉਹਨਾਂ ਨੂੰ ਇਹਦਾ ਕਾਫੀ ਜ਼ਿਆਦਾ ਅਸਰ ਆ।
ਹੂੰ
ਤੇ ਉਹ ਹੁਣ ਲੌਬਿੰਗ ਤਾਂ ਕਰ ਹੀ ਰਹੇ ਹੋਣਗੇ ਆਪਣੇ ਤੌਰ ਤੇ, ਚੇਂਜਸ ਆ ਵੀ ਸਕਦੀਆਂ ਨੇ। ਜਿਹੜੀ ਹੁਣ ਆਹ ਲੌਬਿੰਗ ਕਰਕੇ ਹੋਇਆ, ਉਹਨਾਂ ਨੇ ਕਿਹਾ ਵੀ ਰੀਨਿਊਅਲ ਤੇ ਨਹੀਂ ਨਹੀਂ ਪਊਗਾ, ਜਿਵੇਂ ਪਹਿਲਾਂ ਇਹਨਾਂ ਨੇ ਕਰਤਾ ਸੀ, ਰੀਨਿਊ ਕਰਾਉਣ ਤੇ ਵੀ ਲੱਗੇ ਸੀ ਕਰਨ। ਜਿਹੜੀ ਲੌਬਿੰਗ ਦਾ ਹੀ ਦੇ ਕਰਕੇ ਇਹਨਾਂ ਨੇ ਕਿਹਾ ਵੀ ਜਿਨ੍ਹਾਂ ਕੋਲ ਆਲਰੇਡੀ ਮਿਲੇ ਹੋਏ ਨੇ ਉਹ ਜਾਰੀ ਰਹਿਣਗੇ।
ਇਹ ਆ।
ਜੀ। ਅੱਛਾ, ਆਖਰੀ ਸਵਾਲ, ਕਮਿਊਨਿਟੀ ਵਾਈਜ਼ ਸਿੱਖਾਂ ਲਈ ਕਿਸ ਤਰ੍ਹਾਂ ਦੀ ਸਥਿਤੀ ਹੈ? ਕੋਈ ਇਸ ਤਰ੍ਹਾਂ ਦੀ ਕੋਈ ਹੈ ਤਾਂ ਨਹੀਂ ਕੋਈ ਰੇਸ਼ੀਅਲ ਜਾਂ ਕੁਝ ਪੰਗੇਬਾਜ਼ੀ? ਬਾਕੀ ਤਾਂ ਠੀਕ ਹੀ ਹੈ ਸਾਰਾ?
ਇਹ ਸਿੱਖਾਂ ਦੇ ਕੋਈ ਐਜ਼ it is ਇਦਾਂ ਦੀ ਨਹੀਂ ਹੈਗੀ। ਐ ਤਾਂ ਸਿੱਖਾਂ ਦੀ ਰਿਸਪੈਕਟ ਸਾਰੇ ਪਾਸੇ ਆ, ਦੋਨੇ ਪਾਰਟੀਆਂ ਕਰਦੀਆਂ, ਲੋਕ ਵੀ ਕਰਦੇ ਆ।
ਹੂੰ
ਪਰ ਕਿਉਂਕਿ ਸਿੱਖ ਜਿਹੜੇ ਆਪਣੇ ਅਨਡਾਕੂਮੈਂਟਡ ਨੇ ਜਾਂ ਟਰੱਕਾਂ ਤੇ ਹੈਗੇ ਆ, ਉਹਨਾਂ ਤੇ ਜ਼ਰੂਰ ਆ। ਪਰ ਉੱਦਾਂ ਐਜ਼ ਓਵਰਆਲ ਵੀ ਸਾਡੇ ਕੋਈ ਗੁਰਦੁਆਰਿਆਂ ਜਾਂ ਉੱਦਾਂ ਜਾਂ ਜਿਹੜੇ ਬੰਦੇ ਬਾਹਰ ਤੁਰੇ ਫਿਰਦੇ ਨੇ ਏਅਰਪੋਰਟਾਂ ਤੇ ਜਾਂ ਟੈਕਸੀਆਂ ਜਾਂ ਹੋਰਾਂ ਜਗ੍ਹਾ ਤੇ, ਮੌਲਾਂ 'ਚ, ਉਹਨਾਂ ਤੇ ਕੋਈ ਐਜ਼ it is problem ਨਹੀਂ ਇੱਦਾਂ ਦੀ ਹੈਗੀ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।